ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਡੱਬਵਾਲੀ ਪਸ਼ੂ ਮੰਡੀ ਦੇ ਉੱਪਰ। ਤੁਹਾਨੂੰ ਆਪਾਂ ਦਿਖਾਵਾਂਗੇ ਕਿਵੇਂ ਦੇ ਆਏ ਆ ਨਗ, ਬਾਕੀ ਤੁਹਾਨੂੰ ਰੇਟਾਂ ਬਾਰੇ ਵੀ ਜਾਣਕਾਰੀ ਕਰਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਕਿੱਦਾਂ ਦੀਆਂ ਲੱਗੀਆਂ ਵੀਡੀਓ। ਤੇ ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਰੇਟਾਂ ਬਾਰੇ ਵੀ ਲੈਣੇ ਆ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਆਪਾਂ ਕਿੰਨੇ ਨਗ ਲੈ ਕੇ ਆਏ ਜੀ?
ਪੰਜ।
ਪੰਜ ਨਗ ਜੀ, ਠੀਕ ਹੈ। ਇੱਥੋਂ ਸਟਾਰਟ ਕਰ ਲਈਏ ਜੀ?
ਕਰ ਲਾ।
ਜਿਹੜੇ ਆ ਕਾਲੇ ਰੰਗ ਵਾਲੀ ਆ ਬਾਈ।
ਹਾਂ।
ਠੀਕ ਹੈ, ਇਹਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਸੀਲ ਠੰਡੀ, ਦੁੱਧ ਦੇ ਦੂ ਸਤਾਰਾਂ ਉੱਨੀ ਕਿਲੋ।
ਅਠਾਰਾਂ ਉੱਨੀ ਕਿਲੋ ਦੇ ਦੂਗੀ?
ਹਾਂ, ਦੇ ਦੂ।
ਠੀਕ ਹੈ। ਕਿਹੜੇ ਸੂਏ ਬਈ ਇਹ?
ਦੂਜਾ ਸੂਆ।
ਦੂਜਾ ਸੂਆ।
ਹਾਂ।
ਠੀਕ ਹੈ। ਲੈ ਥਣ ਥੁਣ ਚੈੱਕ ਕਰ ਲਓ ਦੋਸਤੋ ਤੁਸੀਂ, ਪੂਰੇ ਮੋਟੇ ਥਣ ਆ, ਮੁੱਠੀ ਦੀ ਚਵਾਈ ਵਾਲਾ ਪੂਰਾ ਥਣ ਆ। ਢਿੱਲ ਢੁੱਲ ਹਜੇ ਪਈ ਹੈ। ਕਿੰਨੇ ਦਿਨ ਲੈ ਜੂਗੇ ਜੀ?
ਲੈ ਜੂ ਪੰਜ ਸੱਤ ਦਿਨ।
ਪੰਜ ਸੱਤ ਦਿਨ ਲੈ ਜੂਗੀ।
ਹਾਂ।
ਠੀਕ ਹੈ। ਜੇ ਬਈ ਰੇਟ ਦੀ ਗੱਲ ਕਰੀਏ ਜੀ?
ਰੇਟ ਇਹਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਈਆ। ਠੀਕ ਹੈ। ਕੱਦ ਕਾਠ ਤੁਸੀਂ ਦੇਖ ਲਓ ਚੰਗਾ, ਤੇ ਬਾਕੀ ਫੇਸ ਦੀ ਵੀ ਦੇਖ ਲਓ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲੈ ਮਾਰੋ ਨਿਗਾਹ ਕਰਾਂ। ਬਾਕੀ ਦੂਜੇ ਨੰਬਰ ਤੇ ਬਈ ਡੱਬੀ ਆ ਗਈ।
ਡੱਬੀ ਆ ਜੀ।
ਠੀਕ ਹੈ, ਇਹਦੇ ਬਾਰੇ ਨਿਗਾਹ ਮਾਰ ਲਓ, ਕੱਦ ਕਾਠ ਤੇ ਵੇਲ ਵੂਲ ਦੀ ਇਹ ਵੀ ਚੰਗੀ ਆ। ਮਾਰੋ ਨਿਗਾਹ ਕਰਾਂ ਬਈ, ਇਹ ਇਹਦਾ ਕੀ ਡਿਟੇਲ ਆ?
ਇਹ ਦੇ ਦੂਗੀ ਪੱਚੀ ਛੱਬੀ ਕਿਲੋ ਦੁੱਧ।
ਪੱਚੀ ਛੱਬੀ ਕਿਲੋ।
ਹਾਂ, ਖੁੱਲਾ।
ਠੀਕ ਹੈ, ਖੁੱਲਾ।
ਦੂਜਾ ਸੂਆ ਸੂਗੀ।
ਦੂਜਾ ਸੂਆ।
ਹਾਂ, ਲੈ ਜੂ ਹਫਤਾ।
ਕਿੰਨੇ ਦਿਨ ਲੈ ਜੂ ਬਈ ਹਜੇ? ਹਫਤਾ ਲੈ ਜੂਗੀ। ਠੀਕ ਹੈ, ਹਫਤਾ ਲੈ ਜੂਗੀ। ਥਣ ਥੁਣ ਬਹੁਤ ਸੋਹਣਾ ਲੱਗਿਆ, ਚਾਰੇ ਥਣ ਬਰਾਬਰ ਹੈ, ਵਿੱਛੀ ਦੇ ਥਣ ਆ। ਮਾਰੋ ਨਿਗਾਹ ਕਰਾਂ, ਪਿੱਛੋਂ ਵੀ ਚੈੱਕ ਕਰ ਲਓ। ਲੈ ਕਰੋ ਚੈੱਕ, ਢਿੱਲ ਢੁੱਲ ਤੁਸੀਂ ਦੇਖ ਲਓ। ਬਾਈ ਇਹਦਾ ਕੀ ਰੇਟ ਰਹਿਣ ਵਾਲਾ?
ਇਹਦਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਰੁਪਈਆ। ਮਾਨਤਾਨ ਹੋ ਜੂਗਾ ਇਹ ਚੋਂ?
ਹੋ ਜੂਗਾ।
ਜੀ ਬਾਈ, ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲ ਆ ਜਰਸੀ ਆ।
ਇਹ ਜਰਸੀ ਬਈ।
ਠੀਕ ਹੈ, ਇਹਦੀ ਕੀ ਡਿਟੇਲ ਆ ਬਾਈ?
ਇਹ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਦੁੱਧ।
ਸੋਲਾਂ ਸਤਾਰਾਂ ਕਿਲੋ।
ਹਾਂ, ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ। ਕਿੰਨੇ ਦਿਨ ਲੈ ਜੂਗੇ ਜੀ?
ਹਾਂ, ਲੈ ਜੂ ਦੋ ਤਿੰਨ ਦਿਨ।
ਦੋ ਤਿੰਨ ਦਿਨ ਲੈ ਜੂਗੀ।
ਲੈ ਜੂਗੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ ਇਹ?
ਦੁੱਧ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਪਾ ਦੂਗੀ।
ਹਾਂ,
ਠੀਕ ਹੈ। ਲੈ ਥਣ ਥੁਣ ਦੇਖ ਲਓ ਦੋਸਤੋ ਤੁਸੀਂ, ਥਣ ਇਹਦੇ ਵੀ ਸੋਹਣਾ ਲੱਗਿਆ, ਕੱਦ ਕਾਠ ਵੀ ਠੀਕ ਹੈ, ਚੰਗਾ। ਬਈ ਇਹਦਾ ਕੀ ਰੇਟ ਰਹਿਣ ਵਾਲਾ?
ਇਹਦਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਈਆ।
ਹਾਂ,
ਜਿਹੜੀ ਬਈ ਚੌਥੇ ਨੰਬਰ ਤੇ ਆ ਗਈ?
ਇਹ ਸਾਹੀਵਾਲ ਕ੍ਰਾਸ ਆ ਗਈ।
ਸਾਹੀਵਾਲ ਕ੍ਰਾਸ ਆ ਗਈ। ਠੀਕ ਹੈ। ਵੇਲ ਵੂਲ ਦੀ ਗਾਂ ਤੁਸੀਂ ਡਬਲ ਵੇਲ ਦੀ ਹੈ, ਚੈੱਕ ਕਰ ਲਓ, ਕੱਦ ਕਾਠ ਵੀ ਚੰਗਾ ਇਹਦਾ। ਤੇ ਥਣ ਹਵਾਨੇ ਦੀ ਗੱਲ ਕਰੀਏ, ਮਾਰੋ ਨਿਗਾਹ ਕਰਾਂ, ਥਣ ਵੀ ਵੇਖ ਲਓ ਤੁਸੀਂ ਚਾਰੇ, ਪਿੱਛੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੈ ਕਰੋ ਚੈੱਕ ਕਰਾਂ, ਢਿੱਲ ਢੁੱਲ ਹਜੇ ਪਈ। ਇਹਦੀ ਕੀ ਡਿਟੇਲ ਆ ਬਾਈ?
ਇਹ ਦੇ ਦੂਗੀ ਅਠਾਰਾਂ ਉੱਨੀ ਕਿਲੋ ਦੁੱਧ।
ਅਠਾਰਾਂ ਉੱਨੀ ਕਿਲੋ।
ਦੇ ਦੂਗਾ।
ਠੀਕ ਹੈ। ਤੇ ਬਈ ਇਹ ਕਿਹੜੇ ਸੂਏ ਇਹ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂ, ਲੈ ਜੂ ਦਸ ਦਿਨ।
ਕਿੰਨੇ ਦਿਨ ਲੈ ਜੂਗੀ? ਦਸ ਦਿਨ ਲੈ ਜੂਗੀ।
ਹੂੰ, ਇਹਦਾ ਪੈਂਹਠ ਹਜ਼ਾਰ।
ਠੀਕ ਹੈ। ਇਹਦੇ ਰੇਟ ਕੀ ਰਹਿਣ ਵਾਲਾ? ਪੈਂਹਠ ਹਜ਼ਾਰ ਰੁਪਈਆ।
ਹਾਂ, ਹੋ ਜੂਗਾ।
ਠੀਕ ਹੈ, ਮਾਨਤਾਨ ਹੋ ਜੂਗਾ? ਘਰੇ ਵੀ ਹੁੰਦੇ ਆ ਆਪਣੇ ਕੋਲੇ?
ਹਾਂ, ਵਾਧੂ।
ਤੇ ਨੰਬਰ ਬੋਲੀ ਆਪਣੇ।
ਨੜਿਨਵੇਂ ਇੱਕ ਚੁਰੰਜਾ ਬਵੰਜਾ ਛੇ ਸੌ ਉਣੰਜਾ, ਨੜਿਨਵੇਂ ਇੱਕ ਚੁਰੰਜਾ ਬਵੰਜਾ ਛੇ ਸੌ ਉਣੰਜਾ।
ਇੱਕ ਵਾਰੀ ਹੋਰ ਬੋਲ ਦੇ। ਠੀਕ ਹੈ, ਠੀਕ ਹੈ ਬਾਈ ਜੀ।
ਠੀਕ ਹੈ।
ਹਾਂਜੀ, ਕਿਵੇਂ ਲੱਗੇ ਦੋਸਤੋ ਬਾਈ ਦੇ ਨਗ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇਹ ਵੀ ਦੋਸਤੋ ਚੈੱਕ ਕਰ ਲਓ ਤੁਸੀਂ। ਜੇ ਆਪਾਂ ਆਹ ਵੈੜ ਦੀ ਗੱਲ ਕਰੀਏ, ਢਿੱਲ ਢੁੱਲ ਦੇਖ ਲਓ ਥਣ 'ਚ, ਹਜੇ ਦਸ ਦਿਨਾਂ ਦੀ ਕੱਚੀ ਆ। ਮਾਰੋ ਨਿਗਾਹ ਕਰਾਂ, ਕੱਦ ਕਾਠ ਵੀ ਦੇਖ ਲਓ, ਥਣ ਵੀ ਸੋਹਣਾ ਲੱਗਿਆ।
ਵੇਲ ਵੂਲ ਤੁਸੀਂ ਚੈੱਕ ਕਰ ਲਓ, ਦਸ ਦਿਨਾਂ ਦੀ ਕੱਚੀ ਆ, ਹਜ਼ਾਰ ਰੁਪਿਆ ਡਿਮਾਂਡ ਆ। ਬਹੁਤ ਸੋਹਣੀ ਵੱਛੀ ਆ, ਕਰੋ ਚੈੱਕ। ਲੈ ਮੋੜ ਲਿਆ ਕਰਾਂ ਬਾਈ,
ਨੰਬਰ ਬੋਲੀਏ।
ਲੈ ਨੰਬਰ ਬੋਲਦੀ ਬਾਈ ਆਪਣਾ, ਇਹ ਚ ਬੋਲਦੇ।
ਪਝੱਤਰ ਦੋ ਅਠਾਸੀ ਪਝੱਤਰ ਦੋ ਅਠਾਸੀ ਉਨਤਾਲੀ ਪੰਜ ਸੌ ਬਾਰਾਂ।
ਠੀਕ ਹੈ ਜੀ, ਰੇਟ ਜੀ ਮਾਨਤਾਨ ਹੋ ਜਾਊਗਾ ਬਾਈ?
ਹਾਂਜੀ, ਹੋ ਜੂ, ਹੋ ਜੂ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦੀ।
ਮੇਰਾ ਨਾਂ ਸਣੀ ਆ ਬਾਈ।
ਠੀਕ ਹੈ, ਪਿੰਡ ਬਾਈ?
ਰਮਾਣਾ ਬੇਲ ਸਿੰਘ ਬਾਈ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਆ। ਬਾਈ ਆਪਾਂ ਕਿੰਨੇ ਨਗ ਲੈ ਕੇ ਆਏ ਆ?
ਦੋ ਨਗ ਲੈ ਕੇ ਸੀ, ਇੱਕ ਦੇਤੀ ਸੀ ਬਾਈ।
ਇੱਕ ਵੇਚ ਗਿਆ, ਇੱਕ ਹੀ ਰਹਿ ਗਿਆ ਹੁਣ ਆਪਣੇ ਕੋਲੇ।
ਹਾਂਜੀ ਹਾਂ। ਹਾਂਜੀ ਬਾਈ, ਇੱਕ ਹੀ ਰਹਿ ਗਿਆ।
ਠੀਕ ਆ, ਆਹ ਕਾਲੀ ਵੱਛੀ ਰਹਿ ਗਈ ਬਾਈ।
ਹਾਂਜੀ ਬਾਈ, ਖੀਰੀ ਆ ਬਈ ਇਹ।
ਜੇ ਬਾਈ ਇਹਦੀ ਜਾਣਕਾਰੀ ਦੇਈਏ ਆਪਾਂ,
ਇਹ ਖੀਰੀ ਵੱਛੀ ਆ ਬਾਈ, ਇਹ ਪਹਿਲੇ ਸੂਏ ਆ।
ਖੀਰੀ ਵੱਛੀ ਆ, ਪਹਿਲਾ ਸੂਆ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹਾਂਜੀ ਹਾਂ ਬਾਈ। ਤਿੰਨ ਦਿਨ ਹੋ ਗਏ ਬਾਈ।
ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂ ਬਾਈ, ਬੌਲੇ ਵਾਲੇ ਦੁੱਧ ਆ, ਤੀਜਾ ਦਿਨ ਅੱਜ।
ਕਿੰਨਾ ਦੁੱਧ ਦੁੱਧ ਤਿਆਰ ਆ ਬਾਈ?
ਦੁੱਧ ਬਈ ਦਸ ਲੀਟਰ ਆ, ਪੰਜ ਪੰਜ ਚੋਣੇ ਦਾ ਬੌਲਾ ਬਾਈ।
ਬੋਲਾ ਪੰਜ ਪੰਜ।
ਹਾਂ, ਅਠਾਰਾਂ ਪਾ ਦੂ ਬਾਈ, ਅਠਾਰਾਂ ਦੀ ਗਾਰੰਟੀ, ਅਠਾਰਾਂ ਤੋਂ ਪਲੱਸ ਪਾ ਸਕਦੀ ਆ।
ਕਿੰਨਾ ਦੁੱਧ ਪਾ ਦੂਗੀ? ਅੱਛਾ, ਗਰੰਟੀ ਅਠਾਰਾਂ ਦੀ ਹੈ, ਘਰ ਦੀ ਹੈ।
ਹਾਂ, ਘਰ ਦੀ ਆ ਬਈ ਆਪਣੇ ਇਹ। ਹਾਂਜੀ ਹਾਂ।
ਲੈ ਵੀ ਥਣ ਹਵਾਨੇ ਦੇਖ ਲਓ, ਫਿਕਸ ਆਰਡਰ ਦੀ ਹੈ, ਚਾਰੇ ਥਣ ਖਿੰਡਵੇਂ ਬਰਾਬਰ ਦੇ ਥਣ ਆ। ਮਗਰ ਬਾਈ ਬੱਚੇ ਦੀ ਗੱਲ ਕਰਕੇ ਕੀ ਹੈ?
ਬਈ ਵੱਛੀ ਆ ਮਗਰ ਬਈ ਜਰਸੀ ਦੀ।
ਅੱਛਾ, ਜਰਸੀ ਦੀ ਵੱਛੀ ਹੈ, ਠੀਕ ਹੈ।
ਹਾਂਜੀ ਹਾਂ।
ਤੇ ਬਾਈ ਜੇ ਇਹਦਾ ਰੇਟ ਦੀ ਗੱਲ ਕਰੀਏ,
ਰੇਟ ਵੀ ਪਝੱਤਰ ਹਜ਼ਾਰ ਮੰਗਦੇ ਆ ਇਹਦਾ।
ਮਾਨਤਾਨ ਕਿੰਨਾ ਕੁ ਹੋ ਜਾਊਗਾ?
ਮਾਨ ਤਾਨ ਕੋਈ ਨਹੀਂ ਬਈ, ਕੋਈ ਆਊਗਾ ਤਾਂ ਆਪਾਂ ਹੋ ਜਾਊਗਾ।
ਠੀਕ ਹੈ, ਆਪਾਂ ਵਪਾਰ ਦਾ ਕੰਮ ਕਰਦੇ ਹਾਂ ਕਿਵੇਂ?
ਹਾਂਜੀ। ਨਹੀਂ ਬਈ, ਆਪਣੇ ਘਰੇ ਰੱਖੋ।
ਘਰੇ ਹੀ ਹੈ। ਠੀਕ ਹੈ, ਜੇ ਬਾਈ ਮੰਡੀ 'ਚ ਵਿਕਦੀ ਹੈ ਤੇ ਬਾਹਲੀ ਵਧੀਆ ਗੱਲ ਹੈ ਨਾ, ਜੇ ਨਹੀਂ ਵਿਕਦੀ ਕੋਈ ਭਰਾ ਫੋਨ ਕਰ ਸਕਦਾ?
ਹਾਂਜੀ ਹਾਂ। ਹਾਂਜੀ ਹਾਂ ਬਈ। ਹਾਂਜੀ ਹਾਂ ਬਈ, ਕਰ ਸਕਦਾ।
ਕਿੰਨੇ ਨੰਬਰ ਬੋਲੀ?
Nine double one five seven double eight seven double three ਬਾਈ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲਦੀ ਬਾਈ।
ਹਾਂਜੀ। ਆਪਾਂ ਪੰਜਾਬੀ 'ਚ ਵੀ ਦੱਸ ਦਿੰਦੇ ਹਾਂ ਬਾਈ, ਇਕਾਨਵੇਂ ਇੱਕ ਸੌ ਸਤਵੰਜਾ ਅਠਾਸੀ ਸੱਤ ਤੇਤੀ।
ਠੀਕ ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ, thank you ਬਾਈ।
ਠੀਕ ਹੈ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਰ ਦੀ ਗਾਂ? ਜ਼ਰੂਰ ਬਾਈ ਨਾਲ ਕਾਲ ਕਰ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਬੋਲਦੀ।
ਆਪਣਾ ਨਾਮ ਹੈ ਗੋਪੀ।
ਠੀਕ ਹੈ ਬਾਈ, ਆਪਾਂ ਪਿੰਡ?
ਡੱਬਰ ਮਣਾ ਜੀ।
ਠੀਕ ਹੈ, ਜ਼ਿਲ੍ਹਾ ਬਾਈ?
ਫਰੀਦਕੋਟ ਜੀ।
ਠੀਕ ਹੈ ਬਾਈ, ਕਿੰਨੇ ਨਗ ਲੈ ਕੇ ਆਏ ਆਪਾਂ?
ਦੋ ਲੈ ਕੇ ਆਏ।
ਦੋ ਨਗ ਲੈ ਕੇ ਆਏ ਬਾਈ, ਵਪਾਰ ਦਾ ਕੰਮ ਹੀ ਕਰਦੇ ਆ?
ਹਾਂਜੀ ਹਾਂਜੀ
ਠੀਕ ਹੈ ਬਾਈ, ਆਹ ਦੋਵੇਂ ਖੜੀਆਂ ਕਾਲੀਆਂ।
ਹਾਂਜੀ।
ਠੀਕ ਹੈ, ਜੇ ਬਈ ਇਹਦੀ ਜਾਣਕਾਰੀ ਦੇਈਏ ਆਪਾਂ, ਜਿਹੜੀ ਆਹ ਖੜੀ ਹੈ, ਦੂਜਾ ਸੂਆ ਸੂੰਦੀ ਹੈ।
ਇਹ ਦੂਜਾ ਸੂਆ ਸੂੰਦੀ ਹੈ ਬਾਈ। ਹਾਂ।
ਠੀਕ ਹੈ, ਕੱਦ ਕਾਠ ਚੰਗਾ, ਜੇ ਗੱਲ ਕਰੀਏ ਥਣ ਹਵਾਨਾ ਵੀ ਚੰਗਾ, ਆਪਾਂ ਤੁਹਾਨੂੰ ਦਿਖਾ ਦਾਂਗੇ। ਬਈ ਇਹਦੀ ਜੇ ਜਾਣਕਾਰੀ ਆਪਾਂ ਗੱਲ ਕਰੀਏ ਵੀ ਕਿੰਨੇ ਦਿਨਾਂ ਦੀ ਕੱਚੀ ਹੈ ਇਹ?
ਇਹ ਬਸ ਹਫ਼ਤਾ ਕੁ ਲਊਗੀ ਬਾਈ।
ਹਫ਼ਤਾ ਕੁ ਲਊਗੀ।
ਹਾਂ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਬਾਈ?
ਦੁੱਧ ਵੀਹ ਕਿੱਲੋ ਪਾ ਦੂਗੀ।
ਵੀਹ ਕਿਲੋ ਪਾ ਦੂਗੀ।
ਹਾਂਜੀ।
ਠੀਕ ਹੈ, ਲੈ ਵੀ ਦੋਸਤੋ ਕਰੋ ਚੈੱਕ, ਕੱਦ ਕੁੱਦ ਚੈੱਕ ਕਰ ਲਓ, ਬਾਕੀ ਥਣ ਹਵਾਨੇ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਮਾਰੋ ਨਾ ਕਰਾਂ, ਮਗਰੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ। ਲੈ ਕਰੋ ਚੈੱਕ, ਢਿੱਲ ਢੁੱਲ ਦੇਖ ਲਓ। ਬਾਕੀ ਤੁਹਾਨੂੰ ਬਾਈ ਇਹਦੀ ਰੇਟ ਦੀ ਗੱਲ ਕਰੀਏ,
ਅੱਸੀ ਹਜ਼ਾਰ ਰੁਪਏ।
ਅੱਸੀ ਹਜ਼ਾਰ ਰੁਪਏ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂ।
ਠੀਕ ਹੈ, ਜਿਹੜੀ ਬਾਈ ਦੂਜੇ ਨੰਬਰ ਤੇ ਖੜੀ ਆ?
ਉਹ ਪਹਿਲਣ ਵੈੜ।
ਅੱਛਾ, ਪਹਿਲਣ ਵੈੜ ਆ ਉਹ। ਠੀਕ ਹੈ, ਲੈ ਵੀ ਕਰ ਲਓ ਦੋਸਤੋ ਚੈੱਕ ਤੁਸੀਂ, ਜਿਹੜੀ ਦੂਜੇ ਨੰਬਰ ਤੇ ਖੜੀ ਆ ਪਹਿਲਣ ਵੈੜ ਆ। ਮਾਰੋ ਨਿਗਾਹ ਕਰਾਂ, ਮਗਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਥਣ ਹਵਾਨੇ ਦੀ ਚੈੱਕ ਕਰ ਲਓ। ਵੀ ਮਗਰੋਂ ਆਏ ਜੇ ਕਿਵੇਂ ਕਰੀ ਖੜੀ ਆ ਪਾਲਾ?
ਇਹ ਭਾਲਾ ਬਾਈ ਯਾਰ, ਭਲੂਣਾ ਭਲੂਣਾ।
ਅੱਛਾ ਠੀਕ ਹੈ, ਥਣ ਤੁਹਾਨੂੰ ਦੁਬਾਰੇ ਚੈੱਕ ਕਰ ਲਓ ਤੁਸੀਂ, ਮਾਰੋ ਨਿਗਾਹ ਕਰਾਂ। ਜੇ ਬਾਈ ਗੱਲ ਕਰਕੇ ਆਪਾਂ ਇਹ ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਵੀ ਹਫਤਾ ਕੁ ਲਊਗੀ ਬਸ ਬਾਈ, ਹਫਤਾ ਕੁ ਲਊਗੀ।
ਹਫਤਾ ਕੁ ਲਊਗੀ। ਇਹਦਾ ਕੀ ਰੇਟ ਨਾਲ ਬਾਈ?
ਇਹਦਾ ਅੱਸੀ ਹਜ਼ਾਰ ਰੁਪਈਆ।
ਇਹਦਾ ਵੀ ਅੱਸੀ ਹਜ਼ਾਰ ਦੋਨਾਂ ਦਾ।
ਹਾਂਜੀ, ਇਹ ਖੀਰੀ ਆ ਮੂੰਹ ਵੀ।
ਠੀਕ ਹੈ, ਮਾਨਤਾਨ ਕਿੰਨਾ ਕੁ ਹੋ ਜਾਊਗਾ? ਦੰਦੋਂ ਖੀਰੀ ਹੈ।
ਹਾਂ, ਦੰਦੋਂ ਖੀਰੀ ਆ।
ਠੀਕ ਹੈ, ਨੰਬਰ ਬੋਲ ਦੀ ਆਪਣਾ।
ਚੁਰਾਸੀ ਦੋ ਸੌ ਇਕਹੱਤਰ ਜੀ, ਇਕਿਆਲੀ ਦੋ ਸੌ ਇਕੱਤੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਕਿਵੇਂ ਲੱਗਿਆ ਬਈ ਤੁਹਾਨੂੰ ਗਾਵਾਂ ਬਾਈ ਦੀਆਂ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ ਦੋਸਤੋ, ਕਿਵੇਂ ਦੇ ਲੱਗੇ ਤੁਹਾਨੂੰ ਪਸ਼ੂ ਅੱਜ ਦੇ ਡੱਬਵਾਲੀ ਪਸ਼ੂ ਮੰਡੀ ਦੇ, ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਤੇ ਕਿਵੇਂ ਦੇ ਲੱਗੇ ਅੱਜ ਦੇ ਰੇਟ ਵੀ ਜ਼ਰੂਰ ਦੱਸਿਓ ਇਹ ਵੀ ਕਮੈਂਟਾਂ ਦੇ ਵਿੱਚ। ਤੇ ਕਿਵੇਂ ਦੀ ਲੱਗਦੀ ਆਪਣੀ ਵੀਡੀਓ ਇਹ ਵੀ ਦੱਸਿਆ ਕਰੋ ਜ਼ਰੂਰ ਕਮੈਂਟਾਂ ਦੇ ਵਿੱਚ। ਬਾਕੀ ਤੁਹਾਨੂੰ ਆਪਾਂ ਹੋਰ ਵੀ ਰੇਟਾਂ ਬਾਰੇ ਜਾਣਕਾਰੀ ਲਵਾਂਗੇ, ਕਰਾਵਾਂਗੇ ਗੱਲਬਾਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਸ਼ੇਅਰ ਕਰਦਿਆ ਕਰੋ। ਹਾਂਜੀ ਦੋਸਤੋ, ਜੇ ਆਪਾਂ ਆਹ ਗੱਲ ਕਰੀਏ ਨਾ ਮੀਣੀ ਮੱਝ ਦੀ, ਨਿਗਾਹ ਮਾਰੋ ਤੁਸੀਂ, ਮੀਣੀ ਮੱਝ ਆ, ਸਿੰਗ ਥੱਲੇ ਨੂੰ ਲਿਆਂਦੀ ਆ, ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਆਪਾਂ ਕੱਦ ਕਾਠ ਦੀ ਨਿਗਾਹ ਮਾਰ ਲਓ ਤੇ ਥਣ ਹਵਾਨੇ ਦੀ ਚੈੱਕ ਕਰ ਲਓ, ਬਹੁਤ ਸੋਹਣੇ ਥਣ ਹਵਾਨੇ ਦੀ ਆ। ਮਗਰੋਂ ਵੀ ਮਾਰੋ ਨਿਗਾਹ, ਕਰੋ ਚੈੱਕ ਕਰਾਂ, ਬਹੁਤ ਸੋਹਣਾ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਤੇ ਕੱਦ ਕਾਠ ਤੇ ਬੋਡੀ ਬਣਤਰ ਦੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਹੈ। ਮਗਰ ਬੱਚਾ ਕੱਟੀ ਹੈ ਜੀ। ਤੇ ਮਾਰੋ ਨਿਗਾਹ ਕਰਾਂ ਕਿਵੇਂ ਦੀ ਲੱਗੀ। ਦੁੱਧ ਚੌਦਾਂ ਕਿਲੋ ਤਿਆਰ ਮਿਲੂਗਾ ਤੁਹਾਨੂੰ ਇਸ ਥੱਲੇ। ਤੇ ਰੇਟ ਬਾਈ ਕਿੰਨਾ ਇਹਦਾ? ਇੱਕ ਚਾਲੀ ਰੇਟ, ਇੱਕ ਚਾਲੀ ਆ। ਤੇ ਕਿਵੇਂ ਲੱਗਿਆ ਤੁਹਾਨੂੰ ਬਾਈ ਦਾ ਰੇਟ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਲੈ ਮਾਰੋ ਨਿਗਾਹ ਕਰਾਂ, ਤੋਰ ਤਾਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਤੋਰ ਦੀ ਹੈ। ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਵੀਰ ਦਾ ਰੇਟ ਤੇ ਜ਼ਰੂਰ ਦੱਸਿਓ ਅੱਜ ਦੇ ਰੇਟ ਕਿਵੇਂ ਲੱਗੇ ਮੰਡੀ ਦੇ ਤੁਹਾਨੂੰ। ਤੇ ਬਾਕੀ ਮੱਝਾਂ ਵਾਲੀ ਸਾਈਡ ਤੁਸੀਂ ਹੋਰ ਦੇਖ ਲਓ ਕਿੰਨੇ ਕੁ ਮੱਝਾਂ ਆਈਆਂ। ਬਾਕੀ ਇਕੱਠ ਕੁੱਠ ਦੇਖ ਲਓ ਕਿੰਨਾ ਕੁ ਹੋਇਆ ਖੜਾ। ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ।